ਤੇ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਤੇ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਜਿੱਥੇ ਕੁਝ ਨੌਜਵਾਨਾਂ ਨੇ ਗਲੀ 'ਚ ਖੜੇ ਇੱਕ ਪਰਿਵਾਰ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਗੁੰਡਾਗਰਦੀ ਦੀ ਇਹ ਸਾਰੀ ਘਟਨਾ ਸੀਸੀਟੀਵੀ 'ਚ ਵੀ ਰਿਕਾਰਡ ਹੋਈ ਹੈ, ਜਿੱਥੇ ਸਾਫ਼ ਨਜ਼ਰ ਆ ਰਿਹਾ ਹੈ ਕਿ ਜਦੋਂ ਇੱਕ ਪਰਿਵਾਰ ਗਲੀ 'ਚ ਖੜਾ ਸੀ ਤਾਂ ਸਾਹਮਣੇ ਤੋਂ ਆਏ ਦੋ ਨੌਜਵਾਨਾਂ ਨੇ ਉਹਨਾਂ ਤੇ ਦਾਤਰਾਂ ਨਾਲ ਹਮਲਾ ਕਰ ਦਿੱਤਾ।
ਉਹ ਭਾਜੀ, ਮੇਰੇ ਮੁੰਡੇ ਦੇ ਕਾਫੀ ਜ਼ਿਆਦਾ ਚੋਟ ਲੱਗੀ ਆ, ਮੈਂ ਪਰੇਸ਼ਾਨ ਆ। ਨਾਕ ਲੈਂਦੇ ਮੈਂ ਆਪਣੇ ਬੇਟੇ ਨੂੰ ਦੇਖਾਂਗਾ ਜਾ ਕੇ ਹਸਪੀਟਲ ਪਹਿਲੇ, ਸਭ ਤੋਂ ਪਹਿਲਾਂ।
ਮੈਂ ਤੁਹਾਨੂੰ ਬਾਬਾ ਕਰਦਾ ਬਾਅਦ ਚ ਪੁੱਛ ਕੇ।
ਉਸ ਤੋਂ ਬਾਅਦ ਜਿਹੜੀ ਕਾਰਵਾਈ ਹੋਈ ਮੈਂ ਦੇਖਾਂਗਾ। ਨਾਕ ਲੱਗ ਭਾਜੀ, ਉਹਦਾ ਆਪਰੇਟ ਕਰਨਾ ਪੈਣਾ ਨਾ, ਉਹਦੀਆਂ ਨਸਾਂ ਕੱਟੀਆਂ ਗਈਆਂ ਨਾਕ ਲੈਂਦੇ ਉਹਦੀਆਂ।
ਪੁਲਿਸ ਆਈ ਸੀ, ਕੀ ਕਿਹਾ ਗਿਆ?
ਭਾਜੀ, ਉਹ ਜਾ ਕੇ ਪੁਲਿਸ ਉੱਥੇ ਜਾ ਕੇ ਦੱਸੇਗੀ ਨਾਕ ਲੈਂਦੇ ਕੀ ਕਰਨਾ। ਹਲੋ ਚੰਨ।
ਤੇ ਇਲਜ਼ਾਮ ਲੱਗੇ ਕਿ ਹਮਲਾਵਰਾਂ ਨੇ ਨਸ਼ਾ ਕੀਤਾ ਹੋਇਆ ਸੀ ਅਤੇ ਆਉਂਦਿਆਂ ਹੀ ਦਾਤਰ ਇੱਕ ਨੌਜਵਾਨ ਦੇ ਮਾਰਿਆ, ਜਿਸ ਨਾਲ ਉਸ ਦੀ ਬਾਂਹ ਬੁਰੀ ਤਰ੍ਹਾਂ ਨੁਕਸਾਨੀ ਗਈ ਅਤੇ ਉਸ ਨੂੰ ਇਲਾਜ ਲਈ ਹਸਪਤਾਲ 'ਚ ਭਰਤੀ ਕਰਵਾਉਣਾ ਪਿਆ। ਦਰਅਸਲ ਮਾਮਲਾ ਗੱਡੀ ਨੂੰ ਲੈ ਕੇ ਸ਼ੁਰੂ ਹੋਇਆ। ਪਰਿਵਾਰ ਦਾ ਇਲਜ਼ਾਮ ਹੈ ਕਿ ਨੌਜਵਾਨ ਸਵਿਫਟ ਗੱਡੀ 'ਚ ਸਵਾਰ ਸੀ, ਜਿਨ੍ਹਾਂ ਨੇ ਗਲੀ 'ਚ ਗੱਡੀ ਉਹਨਾਂ ਦੇ ਉੱਪਰ ਚੜਾਉਣ ਦੀ ਕੋਸ਼ਿਸ਼ ਕੀਤੀ ਅਤੇ ਜਦੋਂ ਰੋਕਿਆ ਗਿਆ ਤਾਂ ਉਹਨਾਂ ਨੇ ਪਰਿਵਾਰ ਤੇ ਹਮਲਾ ਕਰ ਦਿੱਤਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਭਾਈ ਜਸਮੀਤ ਸਿੰਘ ਸਹਦੇਵ।
ਕਿੱਥੋਂ ਦੇ ਰਹਿਣ ਵਾਲੇ ਹੋ?
ਸੁਲਤਾਨਵਿੰਡ ਰੋਡ।
ਕੀ ਹੋਇਆ?
ਭਾਈ ਗਲੀ 'ਚ ਆਪਾਂ ਸਾਡੇ ਚਾਚਾ ਜੀ ਖਲੋਤੇ ਹੋਏ ਤੇ ਦੋ ਪਿੱਛੋਂ ਆਈ ਟਵੰਟੀ ਦੇ ਮੁੰਡੇ ਆਏ, ਉਹ ਆਪਣੀ ਫੈਮਿਲੀ ਨਾਲ ਗਏ, ਉਹ ਵੀ ਉਹ ਕਹਿੰਦੇ ਫੰਕਸ਼ਨ ਤੋਂ ਆਏ, ਆਪਾਂ ਵੀ ਫੰਕਸ਼ਨ ਤੋਂ ਆਏ। ਸਾਡੇ ਚਾਚਾ ਜੀ ਗਲੀ 'ਚ ਖਲੋਤੇ ਤੇ ਅਚਾਨਕ ਯਕਦਮ ਆਏ ਤੇ ਇਹਨਾਂ ਨੇ ਪੈਰ ਤੇ ਆ ਕੇ ਗੱਡੀ ਬਰੇ ਸਪੀਡ ਨਾਲ ਬਿਲਕੁਲ ਕੱਢਦੇ ਆ, ਨਸ਼ਾ ਪਤਾ ਇਹ ਬਿਲਕੁਲ ਕਰਦੇ ਜੇ ਪੂਰਾ, ਠੀਕ ਆ। ਇਹ ਲਾਗੋਂ ਲੰਘੇ, ਇਹਨਾਂ ਨੇ ਇੰਨੀ ਤੇਜ਼ ਨਾਲ ਕੱਢੀ, ਉਹਨਾਂ ਨੇ ਆਵਾਜ਼ ਦਿੱਤੀ, ਇਹ ਅੱਗੋਂ ਪੈਰ ਤੇ, ਇਹ ਕਹਿੰਦਾ ਕਹਿੰਦਾ ਪੈਰ ਤੇ ਚੜਾਣੀ ਤੁਹਾਡੇ। ਇਸੇ ਗੱਲੋਂ ਮਾੜੀ ਮਾੜੀ ਉਹ ਨ- ਰੱਜੇ ਹੋਏ ਸੀ। ਉਹ ਬਾਅਦ ਚੋਂ ਹੌਲੀ ਆਪ ਜਾ ਕੇ ਉਹਨਾਂ ਨੇ ਕਿਹਾ, ਸਾਡੇ ਚਾਚੇ ਨੇ ਕਿਹਾ, ਕਹਿੰਦੇ ਇਹ ਆਏਗਾ ਇੱਧਰ ਫੇਰ ਗੱਲ ਹੋਏਗੀ। ਉਹ ਆ ਕੇ ਉਹਨਾਂ ਨੇ ਇੰਨੀ ਗੱਲ ਕੀਤੀ, ਉਹ ਬਾਅਦ 'ਚ ਦਾਤਰ ਲੈ ਕੇ ਆ ਕੇ ਸਾਡੇ ਤੇ ਹਮਲਾ ਕੀਤਾ। ਮੇਰੇ ਭਰਾ ਦੇ ਸੱਟ ਲੱਗੀ ਆ, ਦੋ ਦਾਤਰ ਲੈ ਕੇ ਆਏ। ਸਾਡੇ ਘਰ ਦੇ ਬਾਹਰ ਕੈਮਰੇ ਲੱਗੇ ਆ, ਵੀਡੀਓ ਪੂਰੀ ਦੇਵਾਂਗੇ ਤੁਹਾਨੂੰ।
ਇੱਕ ਫੰਕਸ਼ਨ ਤੋਂ ਸਾਰੇ ਜਣੇ ਇਕੱਠੇ ਆਏ ਕਿ ਜਾਂ ਵੱਖਰੇ ਵੱਖਰੇ?
ਇਕੱਠੇ ਨਹੀਂ ਆਏ, ਸਾਡੇ ਸਿਰਫ ਚਾਚਾ ਜੀ ਤੇ ਮੇਰੀ ਭੈਣ ਅਹ ਕਸ ਗਈ, ਉਹ ਪਤਾ ਨਹੀਂ ਇਹ ਨੇ ਚਾ- ਚਾਚਾ ਜੀ ਗਏ, ਉਹ ਆਏ ਸਿਰਫ।
ਹਾਂ। ਤੇ ਮੁੰਡਿਆਂ ਦੀ ਪਛਾਣ ਹੈਗੀ ਤੁਹਾਨੂੰ?
ਮੁੰਡੇ ਦੀ ਪਛਾਣ ਪੂਰੀ ਗਏ, ਪਿੱਛੇ ਸਾਡੇ ਮਹੱਲੇ ਮਹੱਲੇ ਰਹਿੰਦੇ ਆ, ਬੰਦ ਗਲੀ ਇਹ ਨਸ਼ੇੜੀ ਮੁੰਡੇ ਗਏ ਆ, ਪਿੱਛੇ ਵੀ ਇਹਨਾਂ ਦਾ ਲੜਾਈ ਹੋਈ ਸੀ।
ਹਾਂ। ਹੂੰ।
ਇਹ ਮਹੱਲੇ 'ਚ ਜਿਹਨੂੰ ਮਰਜ਼ੀ ਪੁੱਛੇ ਬੰਦੇ ਕਿੱਦਾਂ ਦੇ ਗਏ।
ਤਾਂ ਅੱਜ ਇਹਨਾਂ ਨੇ ਕੀ ਕੀਤਾ?
ਅੱਜ ਇਹਨਾਂ ਨੇ ਦਾਤਰ ਮਾਰੇ ਸਾਡੇ, ਮੇਰੇ ਭਰਾ ਦੇ ਸੱਟ ਲੱਗੀ ਤੇ ਬਾਂਹ ਤੇ ਭੈਣ ਨਸ ਵੱਢੀ ਗਈ ਕਿੰਨੀ, ਤਾਂ ਕਰਕੇ ਆਪ- ਆਪਾਂ ਕੋਈ ਕਹਿਣਾ ਨਹੀਂ ਚਾਹੁੰਦੇ। ਆਪਾਂ ਹੁਣ ਇਹੀ ਆ, ਹੁਣ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਚਾਹੀਦਾ, ਇਨਸਾਫ ਚਾਹੀਦਾ ਬਸ।
ਉਧਰ ਪੁਲਿਸ ਪਾਰਟੀ ਨੂੰ ਸੂਚਨਾ ਮਿਲੀ ਤਾਂ ਉਹਨਾਂ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅਧਿਕਾਰੀਆਂ ਮੁਤਾਬਕ ਦੋ ਧਿਰਾਂ ਆਪਸ ਵਿੱਚ ਲੜੀਆਂ ਨੇ, ਜਿਸ 'ਚ ਇੱਕ ਨੌਜਵਾਨ ਦੇ ਸੱਟਾਂ ਵੀ ਲੱਗੀਆਂ ਨੇ ਅਤੇ ਹੁਣ ਪੀੜਤ ਨੌਜਵਾਨ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਛੱਡ ਦੋ ਯਾਰ।
ਹਾਂਜੀ ਅਮਰਜੀਤ ਭਾਜੀ, ਤੁਸੀਂ ਮੌਕੇ ਤੇ ਪੁੱਜੇ ਜੇ, ਦਾਤਰ ਲੈ ਕੇ ਬੜਾ ਗੁੰਡਾਗਰਦੀ ਦਾ ਨਾਚ ਕੀਤਾ ਗਿਆ ਇੱਥੇ।
ਇੱਕ ਮਿੰਟ।
ਇੱਕ ਨੌਜਵਾਨ ਜਿਹੜਾ ਉਹਦਾ ਅ, ਅ, ਗੁੱਟ ਜਿਹੜਾ ਵਾ ਉਹ ਨਸਾਂ ਉਹਦੀਆਂ ਵੱਢੀਆਂ ਗਈਆਂ ਹੱਥ ਦੀਆਂ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਹੁਣੇ ਇਤਲਾਹ ਮਿਲੀ ਆ ਕਿ ਇੱਥੇ ਦੋ ਧਿਰਾਂ ਆਪਸ ਵਿੱਚ ਲੜੀਆਂ ਨੇ ਸੁਦਰਸ਼ਨ ਨਗਰ ਵਿੱਚ, ਤੇ ਅਸੀਂ ਹੁਣ ਮੌਕੇ ਤੇ ਆਏ ਆ ਤੇ ਇੱਥੇ ਲੜਕਾ ਮਨਪ੍ਰੀਤ ਸਿੰਘ ਲੜਕਾ ਵਾ, ਉਹਦੇ ਸੱਟ ਲੱਗੀ ਆ ਤੇ ਉਹਨੂੰ ਹਸਪੀਟਲ ਲੈ ਕੇ ਗਏ। ਹੁਣ ਅਸੀਂ ਹਸਪੀਟਲ ਜਾ ਰਹੇ ਆ, ਉਹਦੇ ਬਿਆਨ ਲਵਾਂਗੇ। ਡਾਕਟਰ ਸਾਹਿਬ ਦੀ ਰਿਪੋਰਟ ਦੇ ਆਧਾਰ ਤੇ ਜੋ ਵੀ ਕਾਰਵਾਈ ਹੋਏਗੀ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕਿਉਂਕਿ ਉਹ ਨਸ਼ੇੜੀ ਬੰਦੇ ਨੇ ਜਿਹੜੇ ਦਾਤਰ ਲੈ ਕੇ ਆਏ, ਉਹਨਾਂ ਨੇ ਕਾਫੀ ਵਾਰ ਕੀਤੇ ਆ ਵੀ ਕਿਸੇ ਦੇ ਵੀ ਲੱਗ ਸਕਦੀ ਸੀ।
ਇਹ ਹਜੇ ਵੈਰੀਫਾਈ ਕਰਾਂਗੇ ਸਰ ਕਿਹੜੇ ਬੰਦੇ ਆ ਉਹ, ਉਹ ਇਹਨਾਂ ਦੇ ਪੁੱਛਾਂਗੇ ਕਿਹੜੇ ਬੰਦੇ, ਹਜੇ ਸਾਨੂੰ ਪਤਾ ਨਹੀਂ ਆ। ਇਹਨਾਂ ਕੋਲ ਪੁੱਛਗਿੱਛ ਕਰਨ ਤੋਂ ਬਾਅਦ ਅਸੀਂ ਸੀਸੀਟੀਵੀ ਫੁਟੇਜ ਹਜੇ ਸਾਨੂੰ ਮਿਲੀ ਨਹੀਂ ਹਜੇ, ਤੇ ਅਸੀਂ ਮੌਕੇ ਤੇ ਆਏ ਆ ਸਰ, ਤੇ ਅਸੀਂ ਜੋ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰ ਦਾਂਗੇ ਜੀ।
ਸੀਸੀਟੀਵੀ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ।
ਤੇ ਪੀੜਤ ਧਿਰ ਨੇ ਹੁਣ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕਰਦਿਆਂ ਮੁਲਜ਼ਮਾਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ। ਇਲਜ਼ਾਮ ਲਾਏ ਗਏ ਨੇ ਕਿ ਹਮਲਾਵਰ ਨਸ਼ਾ ਕਰਦੇ ਨੇ ਅਤੇ ਆਏ ਦਿਨ ਮੁਹੱਲੇ 'ਚ ਲੜਾਈ ਝਗੜੇ ਕਰਦੇ ਨੇ, ਜਿਸ ਕਾਰਨ ਉਹ ਫਿਰ ਵੀ ਪੀੜਤ ਧਿਰ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.